ਫੇਰ ਉੱਥੇ ਹੀ ਫਸ ਗਈ ਆ।
ਭੋਲਾ ਕੁੰਬੜਾ ਜੀ।
ਬਾਈ ਸੈਕਿੰਡ ਅਠਾਸੀ ਪੁਆਇੰਟ ਆ ਬਾਈ ਜੀ ਸਮਾਂ। ਮੈਨੂੰ ਲੱਗਦਾ ਵੀ ਖਾਤਾ ਬਾਈ ਵਾਲਾ ਹੁਣ ਖੁੱਲਿਆ ਲੱਗਦਾ ਵਾ। ਬਾਈ ਅਠਾਸੀ। ਇਹ ਪਰਲੇ ਪਾਸੇ ਬਾਈ ਜੀ ਪੀਲਾ ਪਿੰਡ ਕੁੰਭੜਾਲ ਦੇ ਭੋਲੇ ਹੋਣਾ ਦਾ ਭੱਜ ਗਿਆ ਤੇ ਉਰਲੇ ਪਾਸੇ ਇਹ ਰਾਮਗੜੀਏ ਪੰਮੇ ਹੋਣਾ ਦਾ ਦੁੱਗਾ ਬੱਛਾ ਭੱਜ ਗਿਆ, ਖੁਸ਼ੀਏ ਹੋਣਾ ਦਾ, ਯਾਦਵਿੰਦਰ ਬੁੱਢੇਵਾਲ ਸਰਪੰਚ ਦਾ, ਅੰਕਾਰ ਸਿੰਘ ਗੋਲੀਆਂ। ਪਹਿਲਾਂ ਇਹ ਜੋੜੀ ਜਿਹੜੀ ਖਰਾਬ ਹੋ ਗਈ ਸੀ, ਇਹ ਖਰਾਬ ਹੋ ਗਈ ਸੀ ਜੋੜੀ ਇਹ ਬਾਈ ਜੀ, ਫੇਰ ਵੀ ਸੋਹਣਾ ਸਮਾਂ ਲੱਗ ਗਈ। ਬਾਈ ਸੈਕਿੰਡ ਅਠਾਸੀ ਪੁਆਇੰਟ ਦਾ ਇਹ ਮੁਰਗੇ ਦਾ ਜੇਤੂ ਭੱਜ ਗਿਆ। ਮੁਰਗੇ ਜਿਹੜਾ ਦਾ ਸਨੀ, ਜਿੱਥੇ ਸਨੀ ਹੋਣਾ ਦਾ ਬਾਈ ਜੀ ਜੰਗ ਬਲਾਲੇ ਦਾ ਧੋ ਦੌਧਰ ਦਾ ਪਰਲੇ ਪਾਸੇ ਭੱਜ ਗਿਆ। ਲਓ ਆ ਗਈ ਬਈ ਟੱਕਰ ਮਨਜਿੰਦਰਾ, ਬਹੁਤੀ ਫਸਮੀ ਹੋ ਗਈ ਗਊ ਦੇ ਜਾਇਆਂ ਦੀ। ਲੋਕ ਚਰਚਾ ਕਰਦੇ ਆ ਵੀ ਦੋ ਪੁਆਇੰਟ ਨਹੀਂ ਨਿਕਲਦੇ, ਦੋ ਪੁਆਇੰਟ ਨਹੀਂ ਨਿਕਲਦੇ, ਤੇ ਹੁਣ ਦੇਖਦੇ ਆ ਗੱਲ ਕਿੱਥੇ ਜੁੜਦੀ ਆ।
ਕੋਈ ਨਾ ਕੋਈ ਨਾ, ਚੱਲਣ ਦੇ।
ਬਾਈ ਸੈਕਿੰਡ ਚੁਰਾਸੀ ਪੁਆਇੰਟ ਆ ਬਾਈ ਜੀ, ਬਾਈ ਸੈਕਿੰਡ ਚੁਰਾਸੀ। ਇਹ ਬੱਟ ਨੇ ਚੁਰਾਸੀ ਦਾ ਚੱਕਰ ਪਾਤਾ, ਇਹ ਚੱਕਰ ਬੱਟ ਨੇ ਪਾਤਾ ਚੁਰਾਸੀ ਦਾ। ਇਹ ਬਾਈ ਜੀ ਰਾਸ਼ਟਰਪਤੀ ਤੇ ਖਲੀਫਾ ਭੱਜ ਗਿਆ। ਇਹ ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਇਹ ਲੰਬੜਦਾਰ ਹੋਣਾ ਵਾਲਾ ਮਹੇਰਨੇ ਵਾਲਾ ਪਰਲੇ ਪਾਸੇ ਭੱਜ ਗਿਆ ਤੇ ਉਰਲੇ ਪਾਸੇ ਬਾਈ ਜੀ ਇਹ ਖਲੀਫਾ ਭੱਜ ਗਿਆ ਜੱਗੀ ਭਾਮੀਆਂ ਦਾ ਜੱਸਾ ਵਿਦੇਸ਼ਾ। ਇਹ ਬਾਈ ਜੀ ਇੰਦੂ ਮੇਘਵਾਲ ਸੋਨਾ ਗਰਚਾ। ਇਹ ਬਿੰਦੀ ਜਿੱਥੇ ਭੱਜ ਗਿਆ ਬਿੰਦੀ ਹੋਣਾ ਦਾ ਜੱਗੀ ਭਾਮੀਆਂ, ਬਿੰਦੀ ਭਾਮੀਆਂ ਖਲੀਫਾ ਤੇ ਰਾਸ਼ਟਰਪਤੀ ਨਾਇਬ ਲੰਬੜਦਾਰ ਰਾਮ। ਆ ਗਈ ਬਾਈ।
ਉਹ ਹੱਥ ਨਾਲ ਆ, ਮਗਰੋਂ ਕਹੋਗੇ ਵਿੱਕੀ ਨੇ ਜਾਣ ਕੇ,
ਕਿਉਂਕਿ ਮੇਰਾ ਹੱਥ ਵੀ ਵੱਡਾ, ਜੇ ਮੈਂ ਕਿਤੇ ਲਾਤਾ।
ਚੰਨੀ ਬੋਪਾ ਰਾਏ ਜੀ।
ਬਾਈ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ। ਮਾਰੀ ਤਾਂ ਨਿਗਾਹ ਮਨਿੰਦਰਾ, ਦੋਨਾਂ ਤੇ ਇੱਕੋ ਜਿੰਨਾ ਖੜਾ ਵਾ ਭਾਈ। ਟੱਕਰ ਬਹੁਤੀ ਜ਼ਿਆਦਾ ਹੀ ਵੱਡੀ ਆਉਣ ਵਾਲੇ ਦਿਨਾਂ 'ਚ ਹੋਰ ਹੋਣ ਵਾਲੀ ਆ। ਰੋਜ਼ ਟੱਕਰ ਫਸਦੀ ਆਉਂਦੀ ਆ। ਚੰਨੀ ਬੋਪਾ ਰਾਏ, ਕਰਨ ਬੋਪਾ ਰਾਏ, ਧਰੂ ਦੌਧਰ, ਸੋ ਇਹੋ ਜੰਗ ਸਿੰਘ ਜੀ ਬਲਾਲਾ। ਸੋ ਫੇਰ ਉਹੀ ਫਸਵੀਂ ਟੱਕਰ, ਗੋਰਾ ਢੱਟ, ਪਿੰਦਰੀ ਢੱਟ, ਬਾਬਾ ਹਾਕਮ ਸਿੰਘ ਜੀ, ਚੰਨੀ ਬੋਪਾ ਰਾਏ, ਕਰਨ ਬੋਪਾ ਰਾਏ। ਵਿਆਹਿਆ ਹੋਇਆ ਰਾਜੂ ਗੁਜਰਾਲੀਆ। ਤੇ ਦੇਖਦੇ ਆ ਹੋਈ ਬਈ ਕਿੱਥੇ ਗੱਲ ਜੁੜਦੀ ਆ। ਮੁਕਾਬਲਾ ਪੂਰਾ ਫਸ ਗਿਆ ਹੁਣ।
ਧਰੂ ਦਾ ਉਧਰ ਹਰਨਾਮਪੁਰਾ।
ਬਾਈ ਸੈਕਿੰਡ ਪਝੱਤਰ ਪੁਆਇੰਟ, ਬਾਈ ਪਝੱਤਰ। ਪਟਾਕੇ ਹੀ ਪੈਂਦੇ ਆਉਂਦੇ ਆ, ਪਟਾਕੇ ਹੀ ਪੈਂਦੇ ਆਉਂਦੇ ਆ। ਇਹ ਪਰਲੇ ਪਾਸੇ ਭੱਜ ਗਿਆ ਜੁਗਨੂ ਧਰੂ ਦੌਧਰ ਦਾ, ਜੰਗ ਬਲਾਲੇ ਦਾ, ਸੀਪੇ ਮੀਮਸੇ ਦਾ, ਇਹ ਕਰਨ ਸਾਹਿਬ ਵਾਲੇ ਦਾ, ਹੈਪੀ ਵਜ਼ੀਰਾਬਾਦ, ਤੋਤਾ ਗੁਜਰਾ ਧਰੂ ਦੌਧਰ ਦਾ। ਤੇ ਉਰਲੇ ਪਾਸੇ ਜਿਹੜਾ ਕਾਲਾ ਭੱਜ ਗਿਆ, ਇਹ ਗੁਰੀ ਜਸਪਾਲ ਬਾਂਕਰ, ਇਹ ਗੋਗੀ ਹਰਨਾਮਪੁਰਾ, ਰਾਜੂ ਜੀ ਵੀ ਸੰਦੌੜ ਜਿਹੜਾ ਉਰਲੇ ਪਾਸੇ ਭੱਜ ਗਿਆ। ਤੇ ਦੇਖਦੇ ਆ ਹੁਣ ਕਹਾਣੀ ਕਿੱਥੇ ਜੁੜਦੀ ਆ। ਹਜੇ ਪ੍ਰਾਹੁਣੇ ਦਾ ਕਹਿੰਦੇ ਝੰਡਾ ਗੱਡਿਆ ਹੋਇਆ ਤੇ ਆ ਗਈ ਬਈ। ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ, ਮੁਕਾਬਲਾ ਪੂਰਾ ਫਸਮਾ।
ਜਰਾਲੀਆ।
ਬਾਈ ਸੈਕਿੰਡ। ਪੇਚਾ ਭਾਈ ਪੂਰਾ ਹੀ ਫਸ ਗਿਆ ਚਾਮਾ ਸਾਹਿਬ। ਬਾਈ ਸੈਕਿੰਡ ਤਰੇਹਠ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਬਾਈ ਤਰੇਹਠ। ਇਹ ਭੱਜ ਗਿਆ ਬਾਈ ਜੀ ਉਰਲੇ ਪਾਸੇ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਇਹ ਬਾਈ ਜੀ ਮੇਵਾ ਸਿੰਘ ਸਰਾਭਾ, ਇਹ ਸੋਨੀ ਸਰਾਭਾ, ਇਹ ਬੱਬੀ ਸੋਲੀ ਜਿਹੜਾ ਉਰਲੇ ਪਾਸੇ ਭੱਜ ਗਿਆ। ਇਹ ਰਾਜੂ ਸਰਹਾਲਾ, ਇਹ ਮੇਵਾ ਸਿੰਘ ਸਰਾਭੇ ਦੇ ਦੋਹਤੇ ਦਾ, ਸੋਨੀ ਸਰਾਭੇ ਵਾਲੇ ਦਾ ਭੱਜ ਗਿਆ। ਇਹ ਟੀਜੇ ਸ਼ੇਰਗਿੱਲ ਦਾ, ਬੱਬੀ ਸੌਲੀ ਦਾ ਜਿਹੜਾ ਉਰਲੇ ਪਾਸੇ ਭੱਜ ਗਿਆ। ਪਰਲੇ ਪਾਸੇ ਭੱਜਿਆ। ਇਹ ਪੰਜਾਬ ਦੀ ਪਿਛਲੇ ਸਾਲ ਸਭ ਤੋਂ ਵੱਡੀ ਖੇਡ ਹੋਈ ਸੀ ਦੌਧਰ ਪਿੰਡ ਦੇ ਵਿੱਚ, ਉੱਥੋਂ ਦਾ ਚੈਂਪੀਅਨ ਧਰੂ ਦੌਧਰ ਦਾ ਭੱਜ ਗਿਆ। ਇਹ ਧਰੂ ਦੌਧਰ ਵਾਲਾ, ਜੰਗ ਬਲਾਲੇ ਵਾਲਾ, ਸੀਪੇ ਮੀਮਸੇ ਵਾਲਾ, ਤੋਤੇ ਵਾਲਾ, ਇਹ ਬਾਈ ਜੀ ਹੈਪੀ ਹੋਣਾ ਦਾ, ਕਰਨ ਹੋਣਾ ਦਾ, ਸਨੀ ਅਹ ਜਿੱਥੇ ਸਨੀ ਹੋਣਾ ਦਾ ਬਾਈ ਜੀ ਜੰਗ ਬਲਾਲੇ ਦਾ, ਧਰੂ ਦੌਧਰ ਦਾ ਪਰਲੇ ਪਾਸੇ ਭੱਜ ਗਿਆ। ਹੋਈ ਸ਼ਾਮ ਦਾ ਕਿੱਥੇ ਦਾ ਪ੍ਰੋਗਰਾਮ ਆ, ਕਿਹੜੇ ਰਹਿ ਆ ਗਈ ਬਾਈ। ਐਰ ਖੋਣੀ ਦੇਖਦੇ ਆ, ਘੜੀ ਵੀ ਦੇਖਦੇ ਆ, ਸਮਾਂ ਵੀ ਦਿੱਤਾ ਹੋਇਆ।
ਬੇਲਾ ਲੰਗ। ਫੜ ਦੇ ਵੀਰੇ ਉਹਦਾ ਮੁੰਡਾ ਉਹਦੇ।
ਲਓ ਬਾਈ ਜੀ, ਬਹੁਤਾ ਹੀ ਗੁੱਸਾ ਲਿਆ ਕਰ ਗਈ ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਸਮਾਂ ਲੱਗ ਗਿਆ ਬਾਈ ਸੈਕਿੰਡ ਤਰੇਹਠ ਪੁਆਇੰਟ ਦਾ ਬਾਈ ਜੀ, ਬਾਈ ਤਰੇਹਠ। ਇਹ ਉਰਲੇ ਪਾਸੇ ਭੱਜ ਗਿਆ ਬਾਈ ਜੀ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਬੇਲਾ ਸਿੰਘ ਲੰਗ, ਛੋਟੂ ਲੰਗ ਤੇ ਪਰਲੇ ਪਾਸੇ।